ਤੇ ਉੱਚਾ ਵੀ ਜ਼ਿਆਦਾ ਹੈ।
ਲਓ ਜੀ ਬਾਈ, ਇੱਕ ਬੀਕੇਟੀ ਦਾ ਟਾਇਰ
ਇਹ ਡੇਢ ਫੁੱਟ ਦਾ, ਇਹ ਡੇਢ ਫੁੱਟ ਦਾ ਆਪਣਾ ਫੁੱਟ ਦਾ।
ਹੈਂ ਇਹ
ਇਹ ਚ ਇੱਕ ਬਾਅਦ ਦੋ ਫੁੱਟ ਉਹ ਪੈ ਗਈ ਉਹਦੇ।
ਹਾਂ। ਲਓ ਜੀ ਬਾਈ, ਰਿਮ ਟੁੱਟ ਗਿਆ ਦਾ। ਬੰਦਾ ਬਾਈ ਵਧੀਆ ਹੈ, ਕਹਿੰਦਾ ਚੇਂਜ ਹੋ ਜਾਊਗਾ, ਟਾਇਰ ਵੀ ਬਦਲੀ ਕਰਾਉਣੇ ਆ। ਆ ਵੀ ਟਾਇਰ ਕੰਮ ਦਾ ਬਾਈ ਜਿਹੜਾ ਪਿਆ। ਬਾਈ ਬਾਈ ਹਾਲੈਂਡ ਦੇ ਟਾਇਰ ਟੂਰ ਪਾਉਣ ਆਏ ਪਏ ਆ। ਤਾਰ ਤਾਂ ਟਰੈਕਟਰ ਉਹਨਾਂ ਨੇ ਵੀ ਹਾਲੈਂਡ। ਹਾਂ, ਆਹੀ ਆਪਣੇ ਆਲੂ ਪਏ ਪਏ, ਚੱਕ ਕੇ ਦੇਖੀ ਕਿੰਨੇ ਕਿਲੋ ਦਾ ਹੈ। ਹਾਂ,
ਓਰੀਜਨਲ ਦੇਖ ਤੂੰ, ਪਲੇਟ ਇੱਕ ਆ ਆਪਣੇ ਵਾਲੀ ਅਲੱਗ ਬਣਾਈ ਵੀ, ਇੱਕ ਓਰੀਜਨਲ ਆ।
ਉਹ ਮੇਰੇ ਵਾਲੇ ਵੀ ਤਾਂ ਆਹੀ ਮੋਟੀ ਪਲੇਟ ਵਾਲੇ ਆ, ਪਰ ਆ ਇੰਨਾ ਹੀ ਦਾ ਉਹ ਚੱਕਿਆ ਤੇ ਆਪਣੇ ਵਾਲੇ ਅੜ ਗਿਆ ਕੰਮ ਕਿ ਨਿਕਲ ਗਏ ਜਗੇ। ਆ ਵੀ ਟਾਇਰ ਘੈਂਟ ਹੈ ਜਗੇ। ਹਾਂ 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 ਹਾਂ,
ਦੇਖ ਬਣਾਇਆ ਵਾ ਇਹ ਰਿਮ, ਦਿਖਦੀ ਪਲੇਟ ਲੱਗੀ ਵੀ ਆ ਗੱਡੀ ਦਾ ਆ ਪਲੇਟ ਹੈ ਵੀ ਆਪ ਬਣਾਈ ਵੀ, ਜਿਹੜਾ ਉਹ ਰਿਮ ਤੇ ਉਹ ਕੰਪਨੀ ਵੱਲੋਂ ਆਇਆ ਤੇ ਜਿਕਣਾ ਉਹ ਆ।
ਇਹ ਬੀਕੇਟੀ ਦਾ ਟਾਇਰ ਹੈ, ਇਹ ਤਾਂ ਨਹੀਂ ਕਸੂਗਾ
ਹਾਂ, ਇਹ ਵੀ ਇਹ ਨਹੀਂ ਕਰਦਾ,
ਰੇਡੀਅਲ।
ਇਹੀ ਪਾਉਣੇ ਆ ਓਪਨ ਜਿੱਦਣ ਹੁਣ ਆਪਾਂ ਪਾਉਣੇ ਆ।
ਹਾਂ, ਇਹਦਾ ਪੁੱਛਦਾ ਕਿਆ ਰੇਟ ਆ ਬੀਕੇਟੀ ਦਾ।
ਪੁੱਛਦੇ ਕਿੰਨੇ ਦੀ ਜੋੜੀ ਆ
ਲਓ ਜੀ, ਆ ਵੀ ਟਾਇਰ ਨਵੇਂ ਹੀ ਆ।
ਟਾਇਰ ਫਾਰ ਦੇ ਆ ਬਾਈ ਜੀ
ਆ ਵੀ ਟਾਇਰ ਜੀਰੀ ਸਿੱਟਿਆ ਆ ਬਾਈ। ਆ ਟਾਇਰ ਬਾਈ ਕੋਈ ਪੱਕੇ ਹੀ ਤਰ੍ਹਾਂ ਗਿਆ ਸਣੇ ਰਿਮ।
ਕਿੰਨੀਆਂ ਕਿੰਨੀਆਂ ਮਸ਼ੀਨਾਂ ਦੇਖੀਆਂ ਚੱਲਦੀਆਂ? ਨੌ ਨੌ ਮਸ਼ੀਨਾਂ ਚੱਲਦੀਆਂ ਬਾਈ, ਜਾਂਦੇ ਹੋਏ ਦਿਖਾਉਂਗੇ
ਨੌ ਮਸ਼ੀਨਾਂ, ਨੌ ਕਮਾਈਨਾਂ ਚੱਲਦੇ ਦੇਖਿਆ ਜੱਗੇ। ਆ ਸਣੇ ਰਿਮ ਆ, ਜੇ ਕਿਸੇ ਨੇ ਲੈਣੇ ਮਿਲ ਜੂ।
ਸੋਹਣੇ ਰਿਮ ਜੀ ਹੁਣ
ਹਾਂ ਬਾਈ, ਅੜਦਾ ਟਾਇਰ ਹੈ।
ਬਾਕੀ ਲੈਣੇ ਪਈ ਇੱਧਰ ਦੇਖ, ਚਾਰ ਚਾਰ ਨਾਲ ਟਾਇਰ ਦੇਖ ਤੂੰ, ਇੱਕ ਆਹ
ਓਏ ਕਿੱਥੇ ਜੱਗੇ ਚੱਲਣਾ ਆਪਣੇ, ਊਂ ਚੱਲਣਾ ਨਹੀਂ ਨਾ ਹੈਗਾ ਆਪਣੇ, ਇਹ ਸ਼ੌਂਕੀ ਵਾਲੇ ਆ।
ਨਾ ਉਹ ਇੱਕ ਆ ਇਹ
ਚੱਲ
ਇੱਕ ਤਾਂ ਪਤਾ ਨਹੀਂ ਕੀ ਲਾਇਆ ਹੋਇਆ ਤੁਸੀਂ ਨਹੀਂ ਸਾਫ਼ ਕਰਨਾ।
ਇੱਕ ਘਰੇ ਬਦਲਾਉਣਾ। ਕਹਿੰਦਾ ਡਾਇਰੈਕਟ ਹਵਾ ਪਾਉਣੀ ਮੁੰਡੇ। ਹਾਂ, ਡਾਇਰੈਕਟ ਹੀ ਪੈਣੀ ਦੀ ਬਾਈ। ਦੂਜੀ ਸਾਈਡ ਵੀ ਦੇਖ ਲੈ, ਕਿਨਾਰੀ ਪੈ ਗਈ। ਹਾਂ
ਹੈਂ
ਯਾਰ ਇੰਨੇ ਤਾਂ ਹਵਾ ਦਾ ਕੰਮ ਪਾ ਕਿਨਾਰੇ ਕਿਤੇ ਬਹਿ ਬਹਿ ਨਹੀਂ ਆਪੇ ਦੂਏ ਟਾਇਰ ਟਾਇਰ ਨਾਲ ਪਾ।
ਤੇ ਉੱਚਾ ਵੀ ਜ਼ਿਆਦਾ ਹੈ।
ਲਓ ਜੀ ਬਾਈ, ਇੱਕ ਬੀਕੇਟੀ ਦਾ ਟਾਇਰ
ਇਹ ਡੇਢ ਫੁੱਟ ਦਾ, ਇਹ ਡੇਢ ਫੁੱਟ ਦਾ ਆਪਣਾ ਫੁੱਟ ਦਾ।
ਹੈ। ਇਹ
ਇਹ ਚ ਇੱਕ ਵਾਰ ਦੋ ਫੁੱਟ ਆਉਂਦਾ ਹੋ ਗਿਆ। ਇਹ ਫੁੱਟ, ਇਹ ਡੇਢ ਫੁੱਟ, ਉਹ ਦੋ ਫੁੱਟ।
ਇਹਦਾ ਮਹਿੰਗਾ ਬਹੁਤ। ਲਓ ਜੀ ਬਾਈ, ਟਾਇਰ ਹੋ ਗਏ ਰੈਡੀ, ਗੱਡੀ ਦੇ ਵਿੱਚ ਲੱਦ ਲਏ ਚਾਰ ਟਾਇਰ ਮੋਟੇ ਮੋਟੇ। ਦੇਖੋ ਕਿਹੜਾ ਕੰਮ ਬਾਈ। ਜੀਰੀਆਂ ਦਾ ਕੰਮ ਚੱਲ ਪਿਆ ਹੈ ਏਰੀਏ 'ਚ, ਸਮਰਾਲੇ 'ਚ, ਪਰ ਜੀਰੀਆਂ ਲੰਬੀਆਂ ਪਈਆਂ ਵੀ ਬਹੁਤ।
ਇਹ ਪੰਦਰਾਂ ਸੌ ਨੌ ਆ ਫਿਰ ਇਹ ਨਹੀਂ ਖੜਦੀ।
ਕਮਾਈਨਾਂ ਨੇ ਨੇਰੀ ਠਾਲੀ ਪਈ ਆ, ਸਾਡਾ ਇਲਾਕਾ ਦਾ ਕੁਛ ਵੀ ਨਹੀਂ।
ਹੋਰ ਕਿਆ।
ਆਲੂ ਵਾਲੇ ਵੀ ਭੂਸਰ ਗਏ।
ਆਲੂ ਵਾਲਿਆਂ ਨੇ ਆਲੂ ਲਾ ਲਾ ਕੇ ਬੋਰੀ ਬੋਰੀ ਕਰੀ ਪਈ ਦੋ ਫੁੱਟ। ਉਹ ਉਹਦੇ ਟਰਾਲੇ 'ਚ ਡੀਸੀ ਲੱਗ ਗਈ।
ਆਲੂ ਲਿਆ ਕੇ ਬਾਈ ਪਲਾਉ ਚੱਲਦੇ ਐ।
ਉਹ ਉਹਦੇ ਅਰਜਾਂ ਮਸ਼ੀਨ ਚੱਲਦੀ ਉਹਦੇ, ਉਹ ਉਹਦੇ ਡੀਸੀ ਲੱਗੀ ਸੀ।
ਹੈਂ, ਇੱਥੇ ਮਸ਼ੀਨ ਦੇਖੀ ਦੀ ਅਸੀਂ। ਹਾਂ ਦੇਖੀ ਆ ਭਾਈ, ਗੁੱਜਰਾਂ ਨੇ ਵੀ ਬਹੁਤ ਤੰਗ ਕਰਿਆ ਵਾ ਸੜਕਾਂ ਪਰ। ਓਏ ਕੀ ਹੋ ਗਿਆ?
ਬਾਈ ਨੇ ਇੱਕ ਲੱਖ ਤੇ ਰੋਕ ਲਈ।
ਕਿੱਥੇ ਚੱਲਦੀ?
ਆ ਚੱਲਦੀ ਆ।
ਕਿਆ ਭਰਤਾ?
ਉਹ ਤਾਂ ਆਪਣੇ ਵਾਲਾ ਕੰਮ ਆ, ਟਰਾਲਾ ਬਾਈ ਬਹੁਤਾ ਬੜਾ।
ਕਿੰਨਾ ਹੈ?
ਖੜ ਗਈ ਹੋਊਗੀ ਮਸ਼ੀਨ ਪਿੱਛੇ ਤੇ।
ਓਵਰ ਸਾਈਜ਼ ਹੈ।
ਟਰਾਲਾ ਹੈਗਾ ਵੀਹ ਬਾਈ ਫੁੱਟਾ ਦੇਤਾ ਸਹੀ।
ਹਾਂ
ਜੀਰੀ ਵਾਲੇ ਦਿਖਣ 'ਚ ਲੱਗੀ ਆ।
ਹਾਂ,
ਸਿਪ ਸਿਪ ਜਿਹਾ ਭਰਿਆ ਨਵਾਂ ਟਰਾਲਾ ਜਮਾਂ ਹੀ ਫੋਰ ਬਾਈ ਫੋਰ ਨਵਾਂ ਹੀ ਟਰੈਕਟਰ। ਜੀਰੀ ਚਿੜੀ ਪਈ ਆ, ਹੌਲੀ ਹੌਲੀ ਵੜਦੀ ਆ।
ਗਰੀਬੀ ਜ਼ਿਆਦਾ ਹੈ।
ਹੂੰ
ਮਸ਼ੀਨ ਨਹੀਂ ਬਾਈ ਜਚੀ ਹੈਗੀ।
ਮਸ਼ੀਨ ਥੋੜੀ ਜਿਹੀ ਡਾਊਨ ਮਾਡਲ ਆ ਉਹਦੇ ਫੇਰ ਖੜ ਗਈ। ਪਾਣੀ ਜਿਹਾ ਪੀ ਪੀ ਕੇ ਵੜਦੇ ਆ, ਕਹਿੰਦੇ ਕੋਈ ਨਹੀਂ ਵੇਲੇ ਆ, ਹੌਲੀ ਹੌਲੀ ਵੜਦੇ ਆ ਸਵਾਦ ਲੈ ਲੈ ਕੇ।
ਕੋਈ ਨੇੜੇ ਜਿਹਾ ਮਿਲੇ ਨਾ, ਨੇੜੇ ਜਿਹੇ ਟੱਕਰੇ ਫੇਰ ਦਿਖਾਉਂਦੇ ਤੁਹਾਨੂੰ।
ਹਾਂ, ਇੱਕ ਉੱਥੇ ਚੱਲਦੀਆਂ ਤਿੰਨ ਇਕੱਠੀਆਂ, ਉਹ ਦੂਰ ਆਉਂਗੀ।
ਉਹ ਟੱਕਰਾ ਜਿਹਾ ਹੋ ਜਾਵੇ ਨਾ, ਇਹ ਦੂਰ ਹੈ, ਮਸ਼ੀਨ ਜਚੀ ਨਹੀਂ ਰਹੀ, ਨਹੀਂ ਕਢਾ ਲੈਣਾ ਤਾਂ ਇਹ ਹੈ।
ਹਾਂ
ਰੰਗ ਤਾਂ ਜੱਗੇ ਆਹੀ ਉੱਠਦਾ ਇਹ John Deere ਕਲਰ ਜਿਹਾ।
ਹੂੰ
ਬਾਈ ਬੇਲਰ ਮਸ਼ੀਨਾਂ ਬਹੁਤ ਮਿਲੀਆਂ, ਬੇਲਰ ਵਾਲੇ ਗੱਠਾ ਚੱਕਣੇ ਵਾਲਾ ਦੇਖ ਲਓ, ਇੱਕ ਨੰਬਰ ਚੀਜ਼ ਰੱਖਿਆ ਵਾ ਇਹਨਾਂ ਨੇ, ਟਰੈਕਟਰ ਵੀ ਨਵੇਂ ਤੇ ਆ ਵੀ। ਪਿੱਛੇ ਦੇਖਦੇ ਨਹੀਂ ਜੱਗੇ, ਪਿੱਛੇ ਨਹੀਂ ਦੇਖਦੇ ਪਤੰਦਰ, ਇਹ ਵੀ ਨੱਪੀ ਜਾਂਦੇ ਆ।
ਆ ਦੇਖੋ ਬਾਈ, ਪਲਾਉ ਮਾਰ ਕੇ ਖੇਤ ਬਣਾ ਤੇ ਆਲੂ ਲਾ ਵੀ ਦਿੱਤੇ।
ਆਦੇ ਟਰੈਕਟਰ ਦੇ ਕਿਹੜੇ ਹਿਸਾਬ ਨਾਲ ਖੜੇ ਆ?
ਹਾਂ, ਸ਼ੌਂਕ ਹੈ ਭਾਈ। ਤਿੰਨ ਟਰੈਕਟਰ ਤੇ ਪਹਿਲਾਂ ਇੱਕ ਚਲੇ ਗਿਆ, ਆਲੂ ਲਾਉਂਦਾ ਹੋਰ।
ਉਹ ਆ ਖੜੇ ਆ ਤਿੰਨੇ।
ਦੇਖ ਲਾ, ਸ਼ੌਂਕ ਵੀ ਆਲੂ ਵਾਲਾ ਜਿਹਨੂੰ ਹੈ, ਕੀੜਾ ਲਾ ਤੇ ਆਲੂ ਵਾਲਾ ਸ਼ੌਂਕ ਬਾਈ।
ਹਾਂ,
ਕਈ ਬੰਦੇ ਤਿੰਨ ਫਸਲਾਂ ਲੈਂਦੇ ਆ। ਹੈਗਾ ਇੱਧਰ ਵੀ ਇਹ ਪੈ ਜਾਂਦਾ ਏਰੀਆ ਬਾਈ।
ਹੇੜੀਆਂ ਪਿੰਡ ਆ, ਹੇੜੀਆਂ, ਹੇੜੀਆਂ ਝਾੜ ਸਾਹਿਬ ਰੋਡ ਤੇ।
ਕਿਹੜੀਆਂ? ਚਾਰ ਸਾਹਿਬ ਰੋਡ 'ਤੇ ਹੇੜੀਆ ਪਿੰਡ ਹੈ, ਸਮਰਾਲੇ ਲਾਗ ਪੈ ਜਾਂਦਾ ਬਾਈ ਇਹ।
ਉਹ ਬੇਲਰ ਘਰ ਘਰ ਖੜੇ ਸ਼ਕਤੀਮਾਨ ਦਾ, ਉਹ ਦੇਖੜਾ, ਉਹ ਦੇ ਖੜਾ ਟਰੈਕਟਰ ਨਾਲ ਰੱਖਾ ਵਾ, ਇਕੱਠਾ ਬਣਾ ਕੇ ਆਇਆ ਵਾ।
ਉਧਰ ਰਸਤੇ ਮਾ ਵੀ ਕਿੰਨੇ ਮਿਲੇ ਆਪਾਂ ਨੂੰ?
ਉਹ ਬੇਲਰ ਲੱਗਿਆ ਵਾ ਇਕੱਠ ਬਣਾਉਣ, ਉਹ ਤੇ ਇਕੱਠਾ ਬਣਾਉਂਦਾ ਬੇਲਰ।
ਹਾਂ, ਦੂਰ।
ਉਹ
ਲਓ ਜੀ ਬਾਈ, ਦਸ ਕਮਾਈਨਾਂ ਮਿਲੀਆਂ ਜੀਰੀ ਵੱਢਣ ਵਾਲੀਆਂ, ਮਿਲੀਆਂ ਦੂਰੇ ਆ।
ਆਲੂ ਲਾਉਂਦੀਆਂ ਚਾਰ ਪੰਜ ਮਸ਼ੀਨਾਂ ਮਿਲੀਆਂ, ਬੇਲਰ ਮਿਲੇ ਆ ਪੂਰਾ।
ਹਾਂ, ਬੇਲਰ ਮਿਲੇ ਆ।
ਇੱਧਰ ਤਾਂ ਐਂ ਲੱਗਦਾ ਵੀ ਕਿਹੜੇ ਮਹੀਨੇ ਆ ਗਏ ਸੀ, ਉਹਦਾ ਕੰਮ ਭਖਿਆ ਪਿਆ।
ਭਖਿਆ ਵਾ ਸਾਡੇ ਕਹਿੰਦੇ ਜੀਰੀਆਂ ਹਲੇ ਹਰੀਆਂ ਵੀ ਆ, ਵੀ ਇੱਧਰ ਕੰਮ ਚੱਲ ਪਿਆ। ਐ ਟਾਮਾ ਆਪਣੇ ਟਮਾਟਰ ਨਾਲ ਵੀ ਨਹੀਂ ਵੱਢ ਹੋਏ, ਆਪਣੇ ਤਾਂ ਨਹੀਂ ਵੱਢ ਹੋਏ ਕਿਤੇ ਵੀ
ਇਹ ਇਲਾਕਾ ਹਾਂ, ਇਹ ਆਲੂ ਵਾਲਾ ਇਲਾਕਾ ਇਹ। ਆਪਣੇ ਨਹੀਂ ਹਲੇ ਇੱਕ ਜਣੇ ਨੇ ਵੱਢੀ ਮੰਡ 'ਚ ਥੋੜੀ ਜਿਹੀ ਦੋ ਕੁ ਕਿੱਲੋ।
ਮੰਡ 'ਚ ਵੀ ਚੱਲਿਆ ਨਹੀਂ ਹੈਗਾ। ਇੱਧਰ ਦੇਖਦੇ ਆਏ ਜਿਹੜੇ ਹਿਸਾਬ ਨਾਲ ਕਮਾਈ ਨਹੀਂ ਕਮਾਈ ਨਹੀਂ ਫਿਰਦੀ। ਇੱਕ ਖੇਤ ਮਾ ਤਿੰਨ ਫਿਰਦੀਆਂ ਨੇ ਬਾਈ ਸਵਰਾਜ ਵਾਲੀਆਂ। ਆ ਵੀ ਰੋਡ ਵਧੀਆ ਏ, ਪਰ ਲੁੱਕ ਪੈਣੇ ਵਾਲੀ ਇਹਦੇ ਪਰ।
ਇੱਕ ਬਾਈ ਪਕਾ ਕੇ ਵਢਾਓ, ਕੱਚੀ ਦਾ ਕੋਈ ਫਾਇਦਾ ਨਹੀਂ, ਮੰਡੀ 'ਚ ਰੁਲੀ ਜਾਓ, ਆੜਤੀ ਵੀ ਤੰਗ, ਵਜਨ ਟੁੱਟਦਾ ਐਨ ਖਿੱਲ ਵਰਗੀ ਕਰਕੇ ਭਰਾ।
ਆਪ ਵੀ ਤਾਂ ਮੌਸਮ ਜੇ ਸਹੀ ਆ ਫੇਰ ਖਿੱਲ ਬਣਾ ਲਓ ਬਾਈ, ਤੇ ਦੇਖਦਾ ਵੀ ਅੱਜ ਖੜਕਾ ਤੜਕਾ ਫੇਰ ਬਣਾ ਲਓ ਫੇਰ ਕੁਛ।
ਹੂੰ ਨਹੀਂ ਨਹੀਂ ਕੋਈ ਚੱਕਰ ਨਹੀਂ, ਦੁਨੀਆ ਦੇ ਨਾਲ ਹੀ ਆ ਯਾਰ, ਰੱਬ ਨੂੰ ਵੀ ਪਤਾ ਹੀ ਆ ਮਿਹਨਤ ਕਰੀ ਵੀ
ਆ ਨਹਿਰ ਉਰੇ ਕਿੱਥੇ ਟੁੱਟ ਜੂਗੀ, ਤਾਂ ਬਹੁਤ ਡੂੰਘੀ ਆ ਓਏ।
ਉਹਦਾ ਬਹੁਤ ਹੁੰਦੀ ਹੈ।
ਬੱਲਾ ਬੱਲਾ, ਪਾਣੀ ਵੀ ਨੀ ਦਿਖਦਾ ਹੈਗਾ। ਲਓ ਜੀ ਬਾਈ, ਬਹੁਤ ਟਾਈਮ ਬਾਅਦ ਬੰਟੀ ਬਾਈ ਮਿਲਿਆ, ਉਹ ਵੀ ਖੇਤਾਂ ਦੇ ਵਿੱਚ। ਪਹਿਲਾਂ ਤਾਂ ਮਿਲ ਲਓ ਬਾਈ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਆ ਹਾਲ ਹੈ?
ਵਧੀਆ ਵਧੀਆ, ਤੂੰ ਸੁਣਾ ਬਾਈ।
ਬੰਟੀ ਘਰ ਜੀਣ ਲੱਗਦਾ?
ਨਾ ਜੀ, ਕਿੱਥੇ ਲੱਗਦਾ।
ਮੈਂ ਕਿਹਾ ਬਹੁਤ ਦੇਰ ਬਾਅਦ ਮਿਲਿਆ।
ਹੂੰ।
ਬੰਟੀ ਤੂੰ ਐਂ ਦੱਸ ਵੀ ਜਿਹੜਾ ਟਰੈਕਟਰ ਲਿਆਂਦਾ ਟਰਬੋ, ਠੀਕ ਹੈ, ਦਿਖਿਆ ਤਾਂ ਹੈ ਨਹੀਂ ਹੁਣ ਉਹਦਾ, ਖਬਰੇ ਪਤਾ ਨਹੀਂ ਕਿੱਥੇ ਭੇਜਿਆ ਪਿਆ ਇਹ।
ਠੀਕ ਆ, ਠੀਕ ਆ। ਨਹੀਂ, ਉਹ ਬਾ ਉੱਥੇ ਕੰਮ ਕੱਢ ਕੇ ਤਾਂ ਆ ਤੂੰ ਕੇ ਅੰਦਰ ਲਾਇਆ ਹੁੰਦਾ ਤਾਂ ਰਿਸ਼ਤੇ ਦੀ ਖੜਾਇਆ ਤਾ।
ਹਾਂ ਨਹੀਂ ਬੰਟੀ, ਕਿੰਨੀਆਂ ਬੋਰੀਆਂ ਲੱਦ ਲੈ ਜਾਂਦਾ ਤਾ?
ਬੋਰੀ ਦਾ ਹਮਨੇ ਚਾਰ ਸੌ, ਸਾਢੇ ਤਿੰਨ ਸੌ ਦਾ, ਚਾਰ ਸੌ, ਤਿੰਨ ਸੌ ਸੱਤਰ ਕੁਛ ਅੱਧੇ ਚਾਰ ਸੌ ਦੇ ਅੰਦਰ ਹੀ ਰਹੀ ਜਾਣੀ, ਬਾਹਰ ਨਹੀਂ ਪਾਈ।
ਲੈ ਜਾਂਦਾ ਤਾ।
ਹਾਂ, ਕੋਈ ਫਰਕ ਨਹੀਂ।
ਹਾਂ ਬੰਟੀ ਦਾ ਬਾਈ ਗਿੱਲੇ ਰੂਟਾਂ ਨੂੰ ਸੁੱਕਿਆਂ ਨੂੰ ਕਿਤੇ ਨਹੀਂ ਛੱਡਿਆ ਹੈਗਾ ਉਹ।
ਗਿੱਲੇ ਗੁੱਲੇ ਤਾਂ ਪੂਰਾ ਠੋਕਿਆ।
ਹਾਂ ਤੇ ਬੰਟੀ ਜਿਹੜੀ ਟਰਬੋ ਇਹਦਾ ਫਾਇਦਾ ਹੈਗਾ।
ਫਾਇਦਾ ਤਾਂ ਹੈਗਾ ਹੀ ਹੈ, ਕੋਈ ਵੀ ਚੀਜ਼ ਹੈ।
ਹੂੰ ਬੰਟੀ ਅੱਜ ਆਹ ਝੋਟਾ
ਇਹ ਝੋਟਾ ਬਾੜਿਆ ਅੱਜ ਖੇਤ ਪਾਇਆ।
ਬਾਈ, ਜੋ ਜ਼ੋਰ ਹੈ ਇਹਦੇ ਮਾਂ ਵੀ ਬਹੁਤ ਹੈ। ਬੰਟੀ ਬਾਈ ਪਹਿਲੇ ਹਾਈ ਚ ਕਹਿੰਦਾ ਦਬਦਾ ਦੁਬਦਾ ਨਹੀਂ ਹੈਗਾ ਇਹ। ਬੰਟੀ ਜੇ ਆਮਨੇ ਨੂੰ ਇਹੋ ਜਿਹਾ ਦਵਾ ਦਈਏ?
ਉਹ ਹੁਣ ਅਮਨੇ ਦੀ ਬਾਈ ਆਪਣੀ ਮਰਜ਼ੀ ਹੈ, ਕਿਆ ਕਹਿਣਾ।
ਨਹੀਂ ਠੀਕ ਆ ਉਦਾਂ ਹੀ ਟਰੈਕਟਰ।
ਮਾੜਾ ਕਿਤੇ ਯਾਰ ਇਹ
ਹਾਂ ਕਿ ਨਹੀਂ ਬਾਈ, ਇਹ ਟਰੈਕਟਰ ਦਸ ਕਿੱਲਿਆਂ ਦੀ ਖੇਤੀ ਨੂੰ ਸਿਆਣਦਾ ਨਹੀਂ ਹੈਗਾ।
ਦਸ ਪੰਜਾਹ ਦੀ ਕਰੀ ਜਾ।
ਹੂੰ ਉਹਦੀ ਭਾਈ
ਸਾਡੇ ਕੋਲ ਸਾਡੇ ਰਿਸ਼ਤੇਦਾਰ ਆ, ਪਹਿਲਾਂ ਉਹਨਾਂ ਕੋਲ ਸਤਾਈ ਦਾ ਤਾ, ਸਤਾਈ ਦੇ ਨਾਲ ਚਾਲੀ ਕਿੱਲੇ ਦੀ ਖੇਤੀ ਕਰਦੇ ਤੇ।
ਬੱਲਾ ਬੱਲਾ।
ਹੁਣ ਦੋ ਆ, ਇੱਕ ਮੈਸੀ ਦੋ ਸੌ ਇਕਤਾਲੀ, ਇੱਕ ਪੰਜ ਸੌ ਪਝੱਤਰ। ਹੁਣ ਉਹ ਦੋਹਾਂ ਨਾਲ ਵੀ ਪੂਰੇ ਨਹੀਂ ਹੁੰਦੀ।
ਫੇਰ
ਪਹਿਲਾਂ ਸਤਾਈ ਦੇ ਨਾਲ ਕਰੀ ਇਹਨਾਂ ਚਿਰ।
ਉਹ ਕਹਿੰਦਾ ਜੌਂਡੀਅਰ ਲੈਣਾ, ਹੁਣ ਕਿਆ ਕਰੀਏ, ਕਿਆ ਦਵਾ ਦੀਏ।
ਚੱਲ ਲੈ ਲੈਣ ਦੇ ਜੌਂਡੀ ਯਾਰ, ਸ਼ੌਂਕ ਪੂਰਾ ਕਰਨ ਦੇ।
ਹਾਂ ਹਾਂ ਕਹਿੰਦਾ ਡਿਮਾਂਡਾਂ ਬਾਈ ਅਮਨੇ ਦੀਆਂ ਦੋ ਹੈ, ਪਾਵਰ ਸਟੀਅਰਿੰਗ ਚਾਹੀਦਾ, ਸਾਈਡ ਗੇਅਰ ਚਾਹੀਦਾ ਉਹਨੂੰ।
ਬਾ ਠੀਕ ਆ, ਠੀਕ ਹੈ,
ਕਹਿੰਦਾ ਇਹ ਵਿੱਚ ਫੰਕਸ਼ਨ ਹੋਣੇ ਚਾਹੀਦੇ, ਟਰੈਕਟਰ ਤਾਂ ਲੈਣਾ ਹੈ।
ਬਾ ਠੀਕ ਆ।
ਹੁਣ
ਲੱਦ ਕੱਲ ਨੂੰ ਗੱਡੀ 'ਚ ਲੱਦ ਇਹਨੂੰ, ਚਲੋ ਮੋਗੇ ਨੂੰ ਚੱਲੀਏ ਕੱਲ ਨੂੰ ਐਤਵਾਰ
ਹਾਂ ਪਾਰਟੀ ਕਹਿੰਦਾ ਮੋਗੇ ਨੂੰ ਚੱਲ, ਕੱਲ ਨੂੰ ਪੈਸੇ ਪਾ ਕੇ ਦਵਾ ਕੇ ਹੀ ਲਿਆਉਂਗਾ।
ਦਵਾ ਕੇ ਹੀ ਮੁੜਾਂਗੇ।
ਹਾਂ
ਕਿਆ ਰੋਜ਼ ਹੀ ਘੁੰਮੀ ਜਾਂਦੇ ਹੋ। ਲਾਲ ਪਰੀ ਇੱਕ ਲੱਗਣੀ ਬਸ,
ਇੱਕ ਲੱਗਣੀ ਹੈ, ਮੋਗੇ ਦਾ ਗੇੜਾ ਲੱਗਣਾ। ਬੜੇ ਕਿੰਨਾ ਕੁ ਹੋਣਾ ਮੋਗਾ?
ਕੋਈ ਬਹੁਤ ਦੂਰ ਨਹੀਂ ਹੈਗਾ ਯਾਰ।
ਦੋ ਤਿੰਨ ਘੰਟੇ ਹੈਗਾ ਰਫਰ।
ਹੋ ਗਈ ਅੱਸੀ ਅੱਸੀ ਬਿਆਸੀ ਕਿਲੋਮੀਟਰ, ਪਚਾਸੀ ਹੋਊਗਾ।
ਮੈਂ ਕਹਿੰਦਾ ਚੱਲਦੇ ਮੋਗੇ ਨੂੰ ਫਿਰ, ਬੰਦੇ ਵੀ ਚਾਰ ਕੇ ਚਾਹੀਦੇ, ਪੰਜ, ਫਿਰ ਜ਼ਿਆਦਾ ਨਹੀਂ ਚਾਹੀਦੇ।
ਚੱਲ ਚਲੀਏ ਕੱਲ ਨੂੰ, ਭਾਵੇਂ ਛੇ ਲੱਦ ਲੈ, ਗੱਡੀ ਦੇ ਵਿੱਚ ਬਹਿ ਜਾਓ।
ਹਾਂ ਨਹੀਂ ਫਿਰ ਗੱਡੀ ਚਾਹੀਦੀ ਸੈ।
ਛੱਡ ਗਏ ਸੀ ਕੱਲ ਨੂੰ ਸੰਡੇ ਮੰਡੇ ਮਨਾਉਣੇ ਉਧਰ।
ਚੱਲ ਪੁੱਛਿਆ ਉਹਨੂੰ, ਲਸਣ ਲਾਉਣ ਲੱਗਿਆ ਬੰਟੀ, ਹੋ ਜਾਊਗਾ ਹੁਣ
ਹੋ ਪੁੱਛ ਲਾ ਉਹਨੂੰ। ਲਸਣ ਹੂੰ ਨਾ, ਵੈਸੇ ਤਾਂ ਟਾਈਮ ਹੈਗਾ ਹੀ ਹੈ।
ਜਵੀ ਬੀਜਤੀ।
ਮੈਂ ਵੀ ਅੱਜ ਬੀਜੀ ਨੇ ਇੱਥੇ ਮੱਕੀ ਸਿਰ ਨਹੀਂ ਪੈਣੀ, ਜਵੀ ਬੀਜ ਦੇਣਾ ਕਿੱਲਾ।
ਅੱਛਾ ਭਾਈ ਇਹ ਬੰਟੀ ਨੇ ਜਿਹੜਾ ਖੇਤ ਪਾਇਆ ਇਹ ਮੱਕੀ ਵਾਲਾ ਤਾਂ ਇਹ ਮਤਲਬ ਬਾਏ ਤੇ ਇਹਦੀ ਰੂਹ ਹੀ ਨਹੀਂ ਲੱਗਦੀ। ਬੰਟੀ ਕਹਿੰਦਾ ਹਲੇ ਦੇਖਣੇ ਨੂੰ ਸਫਾਈ ਜੀ ਨਹੀਂ ਆਈ।
ਹਲੇ ਤਾਂ ਇੱਕ ਪਾੜ ਹੋਰ ਪੈਣੀ ਆ। ਪਤਾ ਕਿਆ, ਸਿਆੜਾਂ ਕਰਕੇ ਟਰੈਕਟਰ ਵੀ ਤਾਂ ਉਹ ਹੁੰਦਾ,
ਹੂੰ ਪੂਰੀ ਮੰਨਦਾ ਨਹੀਂ।
ਸਿਆੜ ਜੇ ਵੱਜੀ ਜਾਂਦੇ ਤੇ
ਬੰਟੀ ਨੇ ਪੂਰੀ ਨੂੰ ਕਿਹਾ ਤਾਂ ਕਹਿੰਦਾ ਇੱਕ ਮੈਂ ਪਾਤੀ ਇੱਕ ਤੂੰ ਪਾ ਦੇ। ਕਹਿੰਦਾ ਬਾਬਾ ਮੈਂ ਤਾਂ ਚਮਕਾਉਣ ਨੂੰ ਚੱਲਿਆ ਆਪਣਾ ਰੜਕਾ ਸਰਵਾਉਣ, ਤੂੰ ਹੀ ਪਾ ਪਾੜ।
ਮੈਨੂੰ ਆਇਆ ਤਾਂ ਮੈਂ ਚੱਲ ਮੈਂ ਫੀਡ ਫੂਡ ਬਣਾ ਲਿਆ ਵਾ,
ਬਾਈ ਸਾਨੂੰ ਇੱਕ ਫਾਇਦਾ ਹੈ, ਸਾਡੇ ਨੋਕਲ ਫੈਕਟਰੀ ਖੁੱਲ ਗਈ ਸੀ ਭੌਵਾਲ ਵਿੱਚ ਵੀ ਨੇੜੇ ਬਣ ਜਾਂਦੀ ਹੈ।
ਨੇੜੇ ਬਣ ਜਾਂਦੀ ਆ।
ਨਹੀਂ ਉਹ ਬੰਦੇ ਦਾ ਕੰਮ ਵੀ ਸਫਾਈ ਵਾਲਾ ਬਾਈ, ਮਸ਼ੀਨਾਂ ਮਸ਼ੂਨਾਂ ਬੜੀਆਂ ਐ।
ਨਹੀਂ ਕੰਮ ਤਾਂ ਠੀਕ ਆ। ਹੂੰ
ਚੱਲ ਬੰਟੀ ਪਾ ਦੇ ਪਾ ਦੇ ਫਿਰ।
ਹੋਰ ਪੜਦ ਨਹੀਂ ਆਇਆ ਅੱਜ?
ਹੋਰ ਬਾਈ ਵਧੀਆ ਏ। ਪੰਡ ਤੇ ਯਾਰ ਪਤਾ ਨਹੀਂ ਕਿਆ ਕਹਿੰਦਾ, ਆਇਆ ਨਿਕਲਿਆ ਹੀ ਨਹੀਂ ਹੈਗਾ।
ਕਹਿੰਦਾ ਪਰੌਂਠੇ ਖਾਣ ਲੱਗੇ ਹੋਣੇ ਦੋਏ ਅੱਜ।
ਪਰੌਂਠੇ
ਹਾਂ, ਬੁਰਸ਼ ਲੱਗਿਆ ਉਸ ਕਰਨ। ਮੈਂ ਕੋਲਗੇਟ ਵੀ ਲਾ ਲੇਗਾ ਬੁਰਸ਼ ਨੂੰ, ਕੱਲੇ ਹੀ ਬੁਰਸ਼ ਕਢਾਉਣ ਲੱਗਿਆ ਬੰਦਾ,
ਬਾਪੂ ਬਾਪ ਬਾਪੂ ਦਾ ਬਈ ਕਾਲ ਖਾਸੀ ਤੇਰੇ ਘਰ ਦਾ ਬੰਟੀ ਪੁਰਸ਼ ਉਹ
ਗਲ ਚ ਮਾਰੀ ਜਾਂਦਾ।
ਨਹੀਂ ਮਿਲਿਆ ਬੰਟੀ ਕਾਇ ਨਹੀਂ।
ਆਇਆ ਨਹੀਂ ਅੱਜ ਇੱਧਰ ਨੂੰ। ਜੱਗਾ ਆਇਆ ਤਾਂ ਉਹ ਮੋਟਰ ਚਲਾ ਕੇ ਮੁੜ ਗਿਆ ਪਿੱਛੇ ਨੂੰ।
ਪੰਡਤ ਬਾਈ ਅੰਦਰ ਆ ਉਹਦਾ ਜੱਗੇ ਦਾ ਬਾਪੂ ਮਿਲਿਆ ਨਹੀਂ ਅੱਜ। ਉਹ ਡੰਗਰਾਂ ਨੇ ਬੱਸ ਕਰਾਈ ਪਈ ਉਹਦੀ, ਡੰਗਰ ਦਸ ਬਾਰਾਂ ਹੈ।
ਦੱਸਿਆ ਹੋਇਆ ਦੋ ਰੱਖ ਲੈਣ ਵਾਲੇ ਕੰਮ ਦੀਆਂ ਰੱਖਣ ਬਾਹਰ।
ਹਾਂ
ਹੋ
ਨਹੀਂ ਬੰਟੀ ਉਹ ਆਪਣਾ ਡੰਗਰਾਂ ਦਾ ਕੰਮ ਵਧੀਆ ਚੱਲੀ ਜਾਂਦਾ ਕੋਈ ਸ਼ਰਤ
ਠੀਕ ਆ। ਨਹੀਂ ਹਲੇ ਛੱਡਿਆ ਬਈ ਉਹਨੇ, ਹੁਣ ਇੱਧਰ ਤੇ ਇੱਕ ਪਾਸੇ ਆਉਣਾ।
ਇੱਕ ਸਾਈਡ ਹੀ ਹੁੰਦਾ ਫਿਰ। ਨਹੀਂ ਹੁਣ ਫੇਰ ਵੀ ਚਲਾਉਣਾ ਉੱਥੇ ਟਰੈਕਟਰ
ਹਾਂ, ਟਰੈਕਟਰ ਦੋ ਮਹੀਨੇ ਬਾਅਦ ਫਿਰ ਚੱਲ ਪੈਣਾ ਉੱਥੇ।
ਜਾਂ ਫੇਰ ਚੱਲ।
ਹਲੇ ਹੁਣ ਨਵੀਂ ਜੀਰੀ ਆਊਗੀ ਨਾ, ਕਬਰੇ ਕੱਲ ਪਰਸੋਂ ਦੀ ਨਵੀਂ ਜੀਰੀ ਭਰ ਕੇ ਪਹੁੰਚਾਉਣੀ ਆ ਉੱਥੇ, ਵੀ ਨਹੀਂ ਪਤਾ।
ਹੂੰ ਬੰਟੀ ਆਪਾਂ ਨੇ ਛੱਬੀ ਲਾਈ ਪਈ ਨਾ ਸਾਰੀ।
ਸਾਰੀ ਛੱਬੀ ਉਹ ਆ।
ਠੀਕ ਹੈ ਵਧੀਆ ਵੀ।
ਠੀਕ ਆ ਵੀ ਤਾਂ
ਹੂੰ ਬਾਕੀ ਭਾਈ ਹੁਣ ਵੀ ਸਾਰੇ ਹੀ ਵਧੀਆ ਏ, ਹੁਣ ਇਹ ਤਾਂ ਵੱਢਣ ਟਾਈਮ ਤੱਕ ਰੱਬ ਮੌਕਾ ਦੇ ਦੇਵੇ।
ਓ ਯਾਰ ਗੱਲ ਸੁਣ ਲੈ, ਸੱਤ ਵਿੱਘੇ ਦੇ ਨੂੰ ਕਿੱਲਾ ਬਣਾਉਣਾ ਬਾਈ ਆਪੇ ਝਾੜ ਵੱਧ।
ਹਾਂ
ਠੀਕ ਹੈ, ਉਹੀ ਲੋਕ ਵੀਡੀਓ ਬਣਾ ਬਣਾ ਪਾਈ ਜਾਂਦੇ ਵੀਰੇ, ਉਹੀ ਅਠਾਈ ਤੀਹ ਪਰੇ ਖੇਲਦੇ ਆ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸਾਰੀ ਰਲਾ ਮਿਲਾ ਕੇ ਇੱਕ ਵੱਧ ਆ ਜਾਂਦਾ, ਇੱਕ ਘੱਟ ਆ ਜਾਣਾ।
ਹੂੰ ਹੂੰ ਜੇ ਦਸ ਕਿੱਲੇ ਦੀ ਐਵਰੇਜ ਕੱਢੀਏ ਫਿਰ ਵੀਹ ਦੀ ਵੀ ਆ ਜਾਂਦੀ ਹੈ।
ਨਾ ਕਿਸੇ ਨੇ ਦੇ ਦੇਣੇ, ਨਾ ਕਿਸੇ ਨੇ ਲੈ ਲੈਣੇ ਵੀਰੇ ਆਪਾਂ ਤੇ।
ਹੂੰ ਹਾਂਜੀ ਪੱਚੀ ਦਾ ਤਾਂ ਆਈ ਜਾਂਦਾ ਆਪਣੇ।
ਠੀਕ ਨੀ ਗੱਲ, ਜੋ ਹੈ ਕਿਸਮਤ ਦਾ ਪ੍ਰਮਾਤਮਾ ਨੇ ਦੇ ਦਿੱਤਾ, ਠੀਕ ਹੈ ਠੀਕ ਹੈ। ਪਰ ਇੰਨਾ ਕੀ ਆਉਂਦਾ ਯਾਰ, ਪੱਚੀ ਅਠਾਈ ਬਸ, ਕਹਿਣ ਨੂੰ ਛੱਤੀ ਕਹੀ ਜਾਂ ਚਾਲੀ ਜਾਂ, ਉਹ ਕਿਸੇ ਨੂੰ ਦੇ ਜਾਣੇ ਯਾਰ।
ਹੂੰ
ਕੋਈ ਦੁਨੀਆ ਠੇਕੇ ਚੱਕੀ ਜਾਂਦੀ, ਕੋਈ ਫਾਇਦਾ?
ਮੈਂ ਕਹਿੰਦਾ ਆਪਣੇ ਚਾਲੀ ਦਾ ਠੇਕਾ ਹੋ ਗਿਆ ਹੁਣ,
ਪੰਤਾਲੀ, ਚਾਲੀ, ਪੰਤਾਲੀ
ਚਾਲੀ ਪੰਤਾਲੀ। ਐਂ ਤਾਂ ਬਾਈ ਬੰਦੇ ਫੋਨ ਕਰਦੇ ਵੀ ਸਾਡੇ ਸੱਤਰ ਹਜ਼ਾਰ ਆ ਬਾਈ, ਉੱਧਰ ਤਿੰਨ ਫਸਲਾਂ ਲੈਂਦੇ, ਸਾਡੇ ਫਸਲਾਂ ਦੋਏ ਹੁੰਦੀਆਂ।
ਦੋ ਇਹ ਹੁੰਦੀਆਂ, ਉਹਨਾਂ 'ਚ ਵੀ ਅੱਧਾ ਝੂਠ ਹੈ।
ਹੂੰ ਉਹ ਵੀ ਆਪਣੇ ਬੰਟੀ ਹੁਣ ਬਿਮਾਰੀ ਬਹੁਤ ਪੈਣ ਲੱਗ ਗਈ ਯਾਰ।
ਕਣਕ ਅਸਲ ਅਠਾਰਾਂ ਵੀਹ ਦੇ ਵਿੱਚ ਵਿੱਚ ਰਹਿੰਦੀ ਹੈ, ਕੋਈ ਕਹਿੰਦਾ ਪੱਚੀ ਛੱਬੀ, ਸਾਲੀ ਕਿਤੇ ਇਹ ਜੀਰੀ ਆ।
ਹੂੰ ਹੂੰ ਤੀਹ ਵੀ ਕਹਿੰਦੇ ਬੰਦੇ ਨਿਕਲੀ ਕਣਕ ਨਿਕਲ ਗਈ।
ਦੱਸ ਕਿਉਂ ਲੋਕਾਂ ਤੁਸੀਂ ਠੇਕੇ ਵਧਾਉਣ ਲੱਗੇ ਵੇ ਆ?
ਹੂੰ ਬੰਟੀ ਤਵੀਆਂ ਹੀ ਵੜਦੀਆਂ ਨਾ ਫਿਰ ਇਹ ਝੂਠ ਜੀ।
ਹਾਂ ਹਾਂ, ਹੁਣ ਤਾਂ ਮਾੜਾ ਜਿਹਾ ਮਹਾਬਾ ਜੀ ਲੱਗ ਜਾਵੇ ਤਾਂ ਖੜ ਗਿਆ, ਧੁੱਪ ਜੀ ਲੱਗ ਲਿਆ ਮਾੜੀ ਜਿਹੀ ਨਾਲ।
ਹੂੰ ਹੂੰ ਧੁੱਪ ਜੱਗੇ ਨੂੰ ਕਰਿਆ ਦਾ ਫੋਨ, ਜੱਗਾ ਕਹਿੰਦਾ ਆਉਂਦਾ ਮੈਂ ਬਿਜੀ ਐ, ਦੇਖਦੇ ਆ ਹੁਣ ਜੱਗੇ ਦਾ ਕਿਆ ਕਹਿੰਦਾ, ਨਹੀਂ ਬਾਟੀ ਦੇ ਮੈਂ ਪਾੜ ਸਿੱਟ ਦੇਣੀ ਕਿ ਨਹੀਂ।
ਹਾਂ ਹਾਂ ਚੱਲੀਏ ਫਿਰ, ਮੈਂ ਲੈ ਭੈਣੀ ਬਾਉਣਾ।
ਹਾਂ ਹਾਂ ਪੈਣੀ ਪਾਉਣਾ।
ਆ ਪੜ ਫਿਰ।
ਹਾਂ ਹਾਂ ਲੈ ਭਾਈ ਚੱਲ ਪਿਆ ਕੰਮ। ਐਦਾਂ ਸਿਸਟਮ ਆ ਬਾਈ। ਆ ਜਿਹੜੇ ਜੁੰਡੇ ਜੇ ਨਾ ਇਹ ਇਹ ਬਾਟੀ ਕਹਿੰਦਾ ਦੇਖਣ ਨੂੰ ਚੰਗੇ ਨੀ ਲੱਗਦੇ ਵੀ ਇਹ ਲੋਟ ਕਰਨੇ ਆ। ਲਓ ਜੀ ਬਾਈ, ਜਿਹੜਾ ਬੂਟਿਆਂ ਦਾ ਕੰਮ ਆ ਸਭ ਤੇ ਗੱਦਾ ਕੰਮ ਆ, ਕਿਉਂਕਿ ਬੂਟਿਆਂ ਦਾ ਬੂਟੇ ਹੀ ਹੁੰਦੇ ਆ, ਉਹ ਫਸਲ ਹੀ ਹੁੰਦੀ।
ਬੂਟੇ ਖੇਤ ਚੌਰਸ ਨਹੀਂ, ਬੂਟੇ ਵੀ ਕੁਛ ਨਹੀਂ ਕਹਿੰਦੇ।
ਹਾਂ ਹੂੰ ਫਿਰ ਟਰੈਕਟਰ ਨਹੀਂ ਨਾ ਲੋਟ ਆਉਂਦਾ।
ਇੱਧਰ ਹੁਣ ਲਾਈਨਾਂ ਦੇਖ ਲਾ, ਉਰੇ ਆ ਕੇ ਕਿਆ ਬਣ ਗਏ, ਉੱਥੇ ਤੇ ਸਹੀ ਲੱਗੀਆਂ। ਹਾਂ, ਇਹ ਖੂੰਜਾ ਖੇਤ ਬਾਹਰ ਨਹੀਂ ਹੁੰਦਾ ਕਿਸੇ ਪਾਸੇ ਨੂੰ।
ਹੂੰ ਲੈ ਆ ਦੇਖ ਲਓ ਚੱਕਰ ਆ ਇਹ।
ਬੰਟੀ ਬਾਈ ਬਹੁਤ ਦਿਨਾਂ ਬਾਅਦ ਦੇਖਿਆ ਬਾਈ ਅੱਜ ਇਹ।
ਦਰਸ਼ਨ ਹੋ ਗਏ
ਹਾਂ, ਇਹ ਹੋਏ ਦਰਸ਼ਨ ਦਾ ਕਹਿੰਦਾ ਜਦੀ ਮੱਕੀ ਬੀਜੀ ਉਹ ਤੇ ਬਾਅਦ ਦੇ ਅੱਜੇ ਦਰਸ਼ਨ ਹੋਏ ਇਹਦੇ।
ਨਾ ਜਦੇ ਤਾਂ ਲੱਗੇ ਆ।
ਜਦੀ ਜੀਰੀ ਜੀਰੀ ਤਾਂ ਪੂਰੀ ਨਹੀਂ ਲਾਈ ਆ, ਜੀਰੀ ਤੇ ਪਹਿਲਾਂ ਦੇ ਦਰਸ਼ਨ ਹੋਏ ਵੇ ਇਹਦੇ।
ਹਾਂ
ਇਹ ਬਾਈ ਰਹਿੰਦਾ ਆਊਟ ਏਰੀਏ 'ਚ, ਆਪਣੇ ਘੱਟ ਰਹਿੰਦਾ ਇਹ।
ਲੈ ਗੀਤ ਲਾ ਕੇ ਵਾਉਣੇ ਕਹਿੰਦਾ। ਜੇ ਕਿ ਤਵੀਆਂ ਜ਼ਿਆਦਾ ਖੋਲੀਆਂ ਪਿਆ ਕਿ ਇੱਕਣੀ ਲੱਗਦੀ ਹੁੰਦੀ ਆ ਇਹ ਚੱਕੀ ਮੈਂ ਹੋ ਜਾਂਦੀ ਆ।
ਚੱਕਵੀਆਂ ਦਵਾਈਆਂ ਇਹ ਸਿਸਟਮ ਜਿਹਾ ਹੋ ਜਾਂਦਾ ਇਹਨਾਂ ਦਾ, ਬਾਅਦ ਮਾ ਪਤਾ ਲੱਗਦਾ ਉਹ ਪਰਲੀ ਲੱਗਦੀ ਹੋਣੀ, ਉਰਲੀ ਗੜੀ ਜਾਂਦੀ ਆ, ਇਹ ਚੱਕਰ ਜਿਹਾ ਪੈ ਜੇ ਕਰਦਾ।
ਹੂੰ ਉਹੀ ਚੱਕਰ ਪੈ ਜਾਂਦਾ।
ਹੁਣ ਇਹਨਾਂ ਨੇ ਕਿਆ ਬੀਜਣਾ? ਜਵੀ ਜਵੀ ਬੀਜਣੀ ਨਾ ਹੁਣ।
ਮੱਕੀ ਕਹਿੰਦਾ ਬੀਜੂਗਾ। ਹਾਂ ਕਹਿੰਦਾ ਨਾ ਮੱਕੀ ਨੀ ਦੂਈ ਚਰੀ ਚੁਰੀ ਉਹ ਬੀਜੂਗਾ।
ਹੁਣ ਕਿੱਥੇ ਮੱਕੀ ਦਾ ਟਾਈਮ ਲੈ।
ਲਓ ਜੀ ਬਾਈ, ਬੰਟੀ ਬਾਈ ਪਾ ਗੇੜਾ ਲਾਉਣ ਤੋਂ ਬਾਅਦ ਮੈਂ ਜੱਗਾ ਕਹਿੰਦਾ ਮਾਂਡੇ 'ਚ ਪਾਣੀ ਛੱਡਣਾ ਲਾਸਟ ਕਹਿੰਦੇ ਖੇਤਾਂ ਨੂੰ। ਉਹ ਲੋੜੇ ਨਹੀਂ ਯਾਰ ਕਲਾਉਣਾ।
ਨਹੀਂ, ਇੱਕ ਲਾ ਦਾਂ।
ਹਾਂ, ਡੋਡੀ ਡੋਡੀ ਨਾ ਪਾ ਲਈ।
ਨਹੀਂ, ਹੁਣ ਨਹੀਂ ਪੈਂਦੀ ਸਪਰੇਅ, ਮੈਂ ਕਰ ਗਿਆ ਤਾਂ
ਹਾਂ, ਡੋਡੀਆਂ ਪੈ ਗਈਆਂ ਯਾਰ ਜੱਗੇ ਯਾਰ।
ਜਿੱਦਣ ਤੁਸੀਂ ਕਰੀ ਆ, ਮੈਂ ਵੀ ਉਦਣ ਕਰੀ ਆ।
ਕਾਹਦੀ?
ਉੱਥੇ ਰਾਜੂ ਨਾਲ ਤੁਸੀਂ ਸਪਰੇਅ ਨਹੀਂ ਕਰਦੇ?
ਝਟਪਟ। ਅੱਛਾ ਆਹ ਹਾਂ, ਝਟਪਟ ਦਾ ਕੰਮ ਕਰ ਗਈ ਆਪਣਾ। ਪੱਟਣੇ ਤਾਂ ਹੱਥਾਂ ਗਿੱਲੇ ਤੇ ਸਪਰੇਅ ਦਾ ਤੈਨੂੰ ਫਾਇਦਾ ਕੀ ਹੈ?
ਵੱਡਾ ਅੱਡਾ ਤਾਂ ਦਿਖਦਾ ਨਹੀਂ ਤਾਰੇ ਬਸ ਕੁਸਰਾ ਤਾਂ ਹੁਣ ਮਾੜਾ ਜਿਹਾ ਪੱਟਣਾ ਮੈਂ ਤਾਂ ਉਰੀ ਉਰੀ ਬਿਨਾਂ ਕੋਈ ਨਾ ਕੋਈ ਉੱਪਰ ਕੇ।
ਹੂੰ, ਚੱਲ ਫੇਰ ਚੱਲ,
ਚੱਲ ਦੇਖੀ ਪੱਤਰ ਜੀ
ਛੱਡ ਪਾਣੀ ਫੇਰ ਆਪਣੇ ਆਪ ਚੱਲ ਪੈਣਾ।
ਮੋਟਰ ਚਲਾ ਕੇ ਲੰਘ ਜਾਣਾ, ਨੱਕੇ ਨੁੱਕੇ ਦੇਖ ਲਈਏ।
ਅੱਛਾ, ਉਰੇ ਬਾਈ ਹੈਗੀ ਹੈ ਪਝੱਤਰ ਜ਼ੀਰੋ ਇੱਕ, ਉਹ ਦਿਖਾਉਂਦੇ ਆ ਸਾਨੂੰ ਬੀਜ। ਸਪਰੇਅ ਦਾ ਫਾਇਦਾ ਹੈਗਾ ਬਾਈ ਜਿਹੜੀ ਖਾਲ ਚ ਕਰੀ ਹੈ। ਕਰਤਾ ਇਹਨੇ ਸਿਸਟਮ ਲੋਟ। ਆ ਗੰਨਾ ਦੇਖੋ ਜੀ ਚੱਕੇ ਦਾ। ਅੱਗੇ ਐਂ ਯਾਰ ਗੰਨਾ ਜੇ ਆ ਵੀ ਦੇਖੀ ਤੇਰਾ ਖੜ ਕੇ, ਇਹ ਵੀ ਲੰਬਾ ਯਾਰ ਹੱਥ ਕਰਕੇ ਉੱਪਰ ਨੂੰ।
ਦੇਖ ਤਾਂ ਖੜ ਕੇ ਕਿੱਦਾਂ ਹੈਗਾ।
ਉਹੀ ਤਾਂ ਗੱਲ ਹੈ, ਜਿੱਕਣਾ ਆਪਾਂ ਕਹਿੰਦੇ ਹੱਥ ਕਰਕੇ ਹੈਗਾ ਬਾਈ ਬਾਰਾਂ ਤੇਰਾਂ ਫੁੱਟ ਦਾ ਇਹ ਵੀ ਲੰਬਾਈ ਚ। ਆਉਂਦੇ ਸਾਨੂੰ ਡੈਮੋ। ਪਹਿਲਾਂ ਧਾਨ ਦੇਖੀ ਇਹਦੇ ਪਝੱਤਰ ਜ਼ੀਰੋ ਇੱਕ ਬਾਈ ਦੇ ਲੋ, ਡੁੰਡ ਕਰਤੀ ਲਾਗ ਸਾਰੀ ਰੱਖ ਕੇ ਉਹਨੇ ਸਪਰੇਅ ਨੇ। ਆ ਗਈ ਪਝੱਤਰ ਜ਼ੀਰੋ ਇੱਕ, ਤਾਣਾ ਨਿੱਕਰ ਆ ਦੇਖਣੇ ਨੂੰ ਦਊਂਗੀ ਬਾਈ ਵਜਨ ਜੱਗੇ। ਜਿੱਕਣਾ ਲੋਕ ਕਹਿੰਦੇ ਬਾਈ ਪਝੱਤਰ ਜ਼ੀਰੋ ਇੱਕ ਦਾ ਵੀ ਝਾੜ ਵਧੀਆ ਏ, ਤਾਂ ਉਦਾਂ ਦੇਖਣੇ ਨੂੰ ਵਧੀਆ ਲੱਗਦਾ ਬੀਜ, ਬੱਲ ਵੀ ਨਿੱਗਰ, ਗੱਲਬਾਤ ਹੋਊਗੀ ਬਾਈ ਇਹਦੇ ਵਿੱਚ ਪਝੱਤਰ ਮਾ ਵੀ। ਦੇਖੋ ਸੁਥਰਾ ਉਦਾਂ ਪਝੱਤਰ ਜ਼ੀਰੋ ਇੱਕ ਵਧੀਆ ਬੀਜ ਹੈ।
ਹਾਂ,
ਲਓ ਜੀ ਬਾਈ, ਜੱਗੇ ਦੇ ਗੰਨੇ ਦਾ ਕੱਦ ਦੇਖਣ ਲੱਗੇ ਆ। ਲੈ ਬਾਈ ਟੈਂਗਲ ਆਇਆ ਚੱਕਦਾ ਬਾਂਹ, ਬੱਲਾ ਬੱਲਾ, ਬਾਂਹ ਤੇ ਵੀ ਮੈਂ ਕਹਿੰਦਾ ਉੱਪਰ ਨੂੰ ਛੇ ਫੁੱਟ ਉੱਪਰ ਨੂੰ ਜੱਗੇ ਹੋਰ।
ਬਾਰਾਂ ਫੁੱਟ ਦਾ ਹੈਗਾ ਹਾਲੇ, ਹੋਰ ਵਧਣਾ ਇਹਨੇ ਥੋੜਾ ਜਿਹਾ, ਵਾਧਾ ਹੀ ਆ।
ਬਾਰਾਂ ਫੁੱਟ ਦਾ ਗੰਨਾ ਹੈਗਾ ਤੇਰਾ। ਹਾਂ, ਬਾਰਾਂ ਬਾਰਾਂ
ਜੀ ਜੀ
ਜੀਰੀ ਦਾ ਬਹੁਤ ਵਧੀਆ ਯਾਰ। ਯਾਰ ਮੈਨੂੰ ਬੀਜ ਵਧੀਆ ਲੱਗਦਾ ਜੱਗੇ, ਊਂ ਵੀ ਉਦਾਂ ਦੇਖ ਲੈ ਧਰਤੀ ਦਿਖਦੀ ਐ, ਬੱਲ ਵਧੀਆ ਏ।
ਪੱਕ ਵੀ ਗਿਆ ਲਾਣ ਹਰਾ।
ਹਾਂ, ਜਿੱਦਾਂ ਨਾ ਬਾਕੀ ਬੀਜ ਜਿਹੜੇ ਜੜ ਤੱਕ ਨਹੀਂ ਪੱਕਦੇ, ਇਹ ਵੀ ਪੱਕ ਗਿਆ। ਕਵੇਰੀ ਨਹੀਂ ਜੱਗੇ ਜੜ ਤੱਕ ਯਾਰ ਪੱਕਦਾ, ਜਾਂ ਚਾਰ ਸੌ ਅਠਾਹਠ ਹੈ।
ਇਹਦੇ ਦੇਖਾ ਦੇ, ਉਰੇ ਤੱਕ ਦਾਣੇ ਫੁੱਲ ਵਜਾਨ।
ਹਾਂ, ਇੱਕ ਦਿਨ ਦੇਖਿਆ ਮੈਂ ਸਵਾ ਚੌਂਤੀ ਜੜ ਤੱਕ ਪੱਕਦਾ ਹੈ।
ਹੂੰ ਆਦੇ ਡੋਲ ਦੇਖ ਲੈ, ਲੁੱਕ ਗਈ।
ਹੂੰ
ਆਦੇ ਕਿੱਡੀ ਚੌੜੀ ਡੋਲ ਥੱਲੇ ਦੇਖਾ
ਹੂੰ ਪਤਾ ਮੈਨੂੰ ਪੈਰ ਬਹੁਤ ਤਿਲਕਦਾ ਉਰੇ, ਕਿਆ ਚੀਜ਼ ਹੈ।
ਆਪਣਾ। ਉਰੇ ਡਾਕਟਰ ਜ਼ਮੀਨ ਆ। ਇੱਕ ਲਾਸਟ ਪਾਣੀ ਲਾ ਦੇਣਾ ਹੀ ਫਿਰ ਪਾਰ ਆ ਕੰਮ।
ਹੂੰ ਬਾ ਹੁਣ ਤਾਂ ਬਾਈ ਇਹ ਪਹਿਲੀ ਤਰੀਕ ਤੇ ਬਾਅਦ ਮਾ ਬਾਅਦ ਦੇਖੋ ਦੇਖੀ ਸਾਰੀਆਂ ਵੱਢ ਹੋ ਜਾਣੀਆਂ ਕਿ ਨਹੀਂ।
ਹੂੰ ਬੇਲਾ ਗੰਨੇ ਦਾ
ਹਾਂ, ਕਿਆ ਹੋ ਗਿਆ? ਬੇਲ ਭਾਈ, ਬੇਲ ਲੈ ਲੋ, ਬੇਲ ਲੈ ਲੋ।
ਇਹ ਤਾਂ ਕਰਦਾ ਤੂੰ ਬੋਲੇ ਇੱਕ ਵਾਰ
ਦੇਗੀ ਅੱਜ।
ਕਿਤੇ ਕਿਤੇ ਹੀ ਇੱਕ ਦੋ ਮੇੜਿਆਂ ਫਿਰ ਤਿੰਨ ਚਾਰ ਤੋਂ।
ਅੱਛਾ, ਜੱਗੇ ਕੱਲ ਲਿਆਏ ਲਸਣ, ਕੱਲ ਲਿਆਏ ਲਸਣ ਆ, ਮੈਂ ਕਹਿੰਦਾ ਬੀਜ ਲਾਉਣਾ, ਜਾਂ ਪੁੱਛਿਆ ਚਾਰ ਸੌ ਰੁਪਏ ਕਿਲੋ,
ਆ ਗਿਆ ਜੀ, ਦਰਿਆ ਆ ਗਿਆ ਕਹਿੰਦੇ। ਹਾਂ ਹਾਂ, ਵਾਹ ਜੀ ਵਾਹ। ਜੇ ਸਾਡੇ ਕੋਲ ਹੁੰਦਾ ਫਿਰ ਤੀਹ ਰੁਪਏ ਕਿਲੋ ਵਿਕਦਾ।
ਚਾਰ ਸੌ ਰੁਪਏ ਕਿਲੋ ਲਸਣ, ਕਿਆ ਬੰਦਾ ਬੀਜੂਗਾ। ਗਠੇ ਸੱਠ ਰੁਪਏ, ਜਿਹੜੇ ਲਾਲ ਹੈ ਉਹ ਪਝੱਤਰ ਰੁਪਏ।
ਬਹੁਤ ਮਹਿੰਗਾਈ ਆ ਬਾਈ।
ਦੇਖ ਲਾ ਕਿੰਨੇ ਮਹਿੰਗਾ ਹੋ ਗਿਆ ਬਾਈ, ਆਲੂ ਚਾਲੀ ਰੁਪਏ ਹੋ ਗਏ, ਕਿਆ ਖਾਊਂਗਾ ਬੰਦਾ।
ਆਲੂ ਦੇਖ ਲੈ ਚਾਲੀ ਰੁਪਏ।
ਵਾਹ ਨੂੰ ਬਾਈ ਸਿਸਟਮ ਐਂ ਕਰਨਾ ਵੀ ਦੋ ਦੋ ਚਾਰ ਚਾਰ ਬੋਰੀਆਂ ਲੈ ਕੇ ਕੋਲਡ ਸਟੋਰ ਮਾ ਲਾ ਦੇ ਕਰਨੀ।
ਨਹੀਂ ਲਾਓ, ਨਹੀਂ ਲਾਓ ਆਪਣੇ।
ਹਾਂ ਨਹੀਂ ਆਪਣੇ ਲਾਓ। amana ਦਾ ਕਹਿੰਦਾ ਬਾਈ ਮੈਂ ਇੱਕ ਕਿਆਰਾ ਆਲੂਆਂ ਦਾ,
ਉਹ ਹੁੰਦਾ ਨਹੀਂ, ਉਹ ਤਾਂ ਪਹਿਲਾਂ ਵੀ ਲਾਇਆ ਤਾਂ
ਇੱਕ ਪਿਆਜ਼ਾਂ ਦਾ, ਨਹੀਂ ਕਹਿੰਦਾ ਹੁਣ ਮੈਂ ਖੇਤੀ ਭਰੇ ਆ, ਤੇ ਦਸ ਬਾਰਾਂ ਡੰਗਰ, ਬੱਕਰੀਆਂ, ਮੁਰਗੇ, ਕਹਿੰਦਾ ਸਭ ਕੁਝ ਰੱਖਣਾ।
ਗੌਰ ਨਹੀਂ ਕਰਦਾ ਉਹ।
ਹੁਣ ਟਰੈਕਟਰ ਮਿਲ ਜਵੇ ਪਹਿਲਾਂ ਇੱਕ।
ਟਰੈਕਟਰ ਹੁਣ ਅੱਜ ਦੇਖਦੇ ਸਮਰਾਲੇ ਦੇਖ ਕੇ ਆਉਂਦੇ, ਅੱਜ ਸਮਰਾਲੇ ਦੇਖ ਕੇ ਆਉਂਦੇ।
ਹੈਂ ਅੱਜ ਸਮਰਾਲੇ ਤੂੰ ਕਿੱਥੇ ਚਲੇ ਜਾਊਂਗਾ?
ਜਾਣਾ ਜਾਣਾ ਦੁਪਹਿਰ ਨੂੰ ਬਾਰਾਂ ਕੋਲ ਚੱਲਦੇ ਨਾ।
ਹੈਂ ਕਰ ਜਾਣਾ, ਕਰ ਵੀ ਜਾਊਂਗਾ, ਟਾਇਰ ਪਾ ਕੇ ਲਿਆਉਣੇ ਅੱਜ।
ਉਹਨੂੰ ਸਮਰਾਲੇ ਜਾਣਾ ਆਪਾਂ ਟਾਇਰ ਲਈ।
ਲਓ ਜੀ ਬਾਈ ਇੰਜਨ ਵਾਲੇ ਖੇਤਾਂ 'ਚ ਵੀ ਪਹੁੰਚੇ, ਇਹ ਵੀ ਪਝੱਤਰ ਜ਼ੀਰੋ ਇੱਕ ਹੈ।
ਜਹਾਜ਼ ਵੀ ਆ ਗਿਆ ਮਗਰੋਂ।
ਹੈਂ ਹੈਲੀਕਾਪਟਰ ਵੀ ਆ ਗਿਆ ਉਧਰ। ਜੱਗਾ ਕਹਿੰਦਾ ਵੀ ਉਰੇ ਜਿਹੜੀ ਤਿਹੱਤਰ ਜ਼ੀਰੋ ਇੱਕ ਬੀਜੀ ਵੀ ਹੈ ਇੰਜਨ ਵਾਲੇ ਖੇਤ ਪਝੱਤਰ ਦੇ ਨਾਲ ਵੀ ਉਹ ਸ਼ਾਇਦ ਸਤਾਈ ਤਰੀਕ ਤੱਕ ਕਹਿੰਦਾ ਵਢਾ ਦੇਣੀ। ਇਹਦਾ ਮਨ ਨਹੀਂ ਖੜਦਾ ਹੁਣ ਕੋਲ ਤੇ ਦੇਖਣੀ ਜਾ ਕੇ ਉਹ।
ਉਹ ਬਹੁਤ ਪੱਕ ਗਈ ਉਹ।
ਹਾਂ ਨਹੀਂ ਜੇ ਤੇਰਾ ਬੱਸ ਚੱਲਦਾ ਅੱਜ ਵੀ ਵਢਾ ਸਕਦਾ ਤਾ।
ਨਹੀਂ ਅੱਜ ਨਹੀਂ, ਪੱਚੀ ਕੁ ਨੂੰ ਬਣਾਉਂਗੇ, ਛੱਬੀ ਸਤਾਈ ਨੂੰ।
ਹਾਂ ਪੱਚੀ ਛੱਬੀ ਸਤਾਈ ਨੂੰ ਕਰ ਦੇਣਾ ਹੈ ਘਾਟੋ ਕਲੇਸ਼ ਉਹਦਾ। ਤੁਰ ਨਹੀਂ ਹੁੰਦਾ ਬਾਈ, ਪਹੀਆਂ 'ਚ ਕੱਖਾ ਹਿਸਾਬ ਨਾ ਹੋਇਆ ਪਿਆ ਨਾ, ਇੱਕੋਂ ਗਿੱਲਾ ਹੋ ਜਾਂਦਾ ਸਵੇਰੇ ਸਵੇਰੇ। ਆ ਵੀ ਪੱਕ ਗਈ ਬਾਈ, ਇੱਕ ਵੇਰੀ ਹੈ ਜੱਗੇ ਦੇ ਨਾਲ। ਦੇਖੋ ਦੇਖੀ ਖੇਤ ਵੇਲਾ ਹੋ ਗਿਆ ਵੀ। ਹੈਂ ਲਿਆ ਤੇਰਾ ਵੀ ਦੇਖ ਲਵਾਂ ਕਿਆ ਪ੍ਰੋਜੈਕਟ ਹੈ। ਹਾਂ
ਦੇਖਤਾ
ਇਹ
ਹਾਂ, ਦੇਖ ਤਾਂ ਤੈਨੂੰ ਕਿਹੜਾ ਕਦਾਣਾ ਕੱਚਾ ਦਿਖਾ।
ਹੂੰ ਬਾਈ ਪੱਕ ਤਾਂ ਸਾਰੇ ਹੀ ਗਿਆ ਤਕਰੀਬਨ। ਦੇਖੋ ਬੜਾ ਨਹੀਂ ਫਿਰ
ਹਾਂ ਹਾਂ।
ਪੜਾ ਦੇ ਫਿਰ ਜੀਰੀ ਭਾਈ। ਆ ਦੇਖੋ ਗੋਲਡ ਹੋਈ ਵੀ ਹੈ। ਤੇ ਕਿ ਬਾਈ ਪੱਚੀ ਤੱਕ ਵੱਡੇ ਹੋਏ ਨੀ। ਲੈ ਸਾਰੀ ਉਹ ਪੱਕ ਗਈ ਦੇਖ ਤਕਰੀਬਨ ਬਾਈ, ਸਾਰੀ ਉਹ ਵੱਲ ਪੱਕੀ ਵੀ ਦੇਖੋ। ਵੱਢ ਹੋਇਆ ਨੀ ਪੱਚੀ ਪੱਚੀ ਛੱਬੀ ਸਤਾਈ ਅਠਾਈ ਤਰੀਕ ਕਿਸੇ ਵੀ ਦਿਨ ਬਾਈ ਬੜਾਂਗਾ ਹੋ ਜਾਣਾ ਉਰੇ। ਆ ਰੰਗ ਤੇ ਹੀ ਪਤਾ ਲੱਗਦਾ। ਹਾਂ ਟੇਢੀ ਹੋਣੀ ਓ ਆ, ਵਜਨ ਬੇਸਾਬਾ ਹੋ ਗਿਆ ਹੁਣ, ਥੱਲੇ ਜਾਨ ਨਹੀਂ ਰਹੀ ਲੱਤਾਂ 'ਚ। ਚੱਲ ਜੇ ਮੁੜ ਯਾਰ ਇੱਥੇ ਤਾਂ ਬਾਈ ਬਹੁਤ ਕੰਮ ਖਰਾਬ ਹੈ। ਜਾਂ ਚੱਪਲਾਂ ਘੁੰਮਣ ਲੱਗ ਗਈਆਂ ਪੈਰਾਂ ਮਾ ਤੇ ਆਪਣੇ ਆਪੇ। ਤੇਰਾ ਭਲਾ ਹੋ ਜੇ।
ਬੜਾ ਰਹਿਣੀ।
ਹੋਰ ਯਾਰ ਹੁਣ ਤਾਂ ਕੁਝ ਨਹੀਂ ਰਿਹਾ।
ਚੱਲ ਆਇਆ। ਠੀਕ ਆ, ਹੁਣ ਤੇਰੀ ਜੀਰੀ ਇਹ ਵਢਾ ਦੇ ਪਹਿਲੀ ਤਰੀਕ ਨੂੰ। ਠੀਕ ਆ, ਪਹਿਲੇ ਨੂੰ ਚੱਕ ਦੇ ਗਰੀਬੀਆਂ।
ਹੂੰ
ਚੱਲੀਏ ਹੁਣ, ਇੰਜਣ ਚੱਲੂ ਕਹਿੰਦਾ ਹੁਣ ਦੋ ਦਿਨ ਤੱਕ।
ਜਦੋਂ ਕਹਿੰਦਾ ਚਲਾਏ ਦਈਏ, ਚਲਾਏ ਦਈਏ।
ਹੈਂ ਨਹੀਂ ਤੇਲ ਹੈਗਾ ਫੇਰ ਚਲਾ ਦੇ ਜੇ ਤੇਲ ਹੈਗਾ।
ਹੂੰ ਚਲਾਉਣਗੇ। ਹੂੰ ਲੈ ਵੀ ਕੱਦਾ ਲੁਕੋਇਆ ਵਾ।
ਆ ਗਿਆ ਟਾਈਮ, ਕੱਦਾ ਲਗੋਇਆ ਪਤਾ ਕਹਿੰਦਾ ਹੁਣ ਚੱਲੂਗਾ ਇਹ। ਚੱਕ ਲੂ ਪਹਿਲੇ ਹੱਟ।
ਦੇਖਦੇ ਪਹਿਲੇ ਹੱਥੇ ਚੱਕਣਾ ਚਾਹੀਦਾ।
ਹੂੰ ਪੈਸੇ ਲਾਏ ਪਏ ਐਤਕੀ ਬਾਈ, ਜੇ ਪਹਿਲੇ ਸੱਟੇ ਨਾ ਚੱਕਿਆ ਵਾ ਫੇਰ ਕੰਮ ਖਰਾਬ।
ਹੂੰ ਟਰਬੋ ਲਵਾਈ ਤੀ ਇਹਨੂੰ
ਹੈਂ
ਬੁਲਾ ਕੇ, ਸਮਾਨ ਤੋਂ ਵੀ ਲੈ ਕੇ ਆਇਆ ਵਾ।
ਹੂੰ ਦੇਖ ਤਾਂ ਹੁਣ ਕਿਆ ਕਹਿੰਦਾ ਟਰਬੋ ਕੰਮ ਕਰਦੀ ਹੈ। ਆ ਸਿਰ ਕਾਹਤੇ ਨੰਗਾ ਕਰ ਦਿੰਦਾ।
ਹਵਾ ਲੱਗਦੀ ਟੁੱਟ ਰਹੇ ਨੂੰ।
ਚੱਲ ਪਿਆ ਉਹ ਚੱਲ ਪਿਆ ਪਹਿਲੀ ਸੱਟੇ। ਪਾਣੀ ਤਾਂ ਚੱਕਿਆ ਨਹੀਂ, ਉਹ ਪਾਣੀ ਤਾਂ ਆਇਆ ਨਹੀਂ, ਖਾਲੀ ਆਵਾਜ਼ਾਂ ਜਿਹਾ ਕੱਢਦਾ ਏ। ਹਾਂ ਫੇਰ ਹੁਣ
ਟਾਈਮ ਹੋ ਗਿਆ ਖੜੇ ਨੂੰ, ਪਾਣੀ ਪਾਉਣਾ ਪੈਣਾ।
ਚੱਲ ਚੱਲੀਏ ਫਿਰ। ਪਾਣੀ ਹੈਗਾ ਇਹਨੇ ਕ ਪਾਣੀ ਕੇ ਚੱਕ ਲੂਗਾ।
ਹੂੰ ਹੂੰ ਸਾਰਾ ਕੁਝ ਰੱਖਿਆ ਵਾ ਬਹੁਤ। ਲੈ ਫੜਾ ਪੈ ਫੜਾ।
ਚੱਲ ਚੱਕ ਲਿਆ, ਚੱਕ ਲਿਆ, ਚੱਕ ਲਿਆ ਪਾਣੀ। ਲਓ ਜੀ ਬਾਈ, ਸੂਏ ਬਾਰ ਵਾਲੇ ਖੇਤਾਂ ਦੇ ਵਿੱਚ ਆਏ ਆ ਗੇੜਾ ਮਾਰਨ ਮਾਰਨਿੰਗ ਟਾਈਮ। ਤੇ ਬਾਈ ਐਤਕੀ ਕੋਈ ਬੀਜ ਨਹੀਂ ਇਹੋ ਜਿਹਾ ਜਿਹਨੂੰ ਨਹੀਂ ਡੋਡੀ ਪਈ। ਹਾਈਬ੍ਰਿਡ ਕਿਆ, ਛੱਬੀ ਕਿਆ ਬਾਈ, ਜਿਹੜੇ ਵੀ ਬੀਜ ਆ ਸਭ ਨੂੰ ਡੋਡੀ ਪੈ ਗਈ। ਉਰੇ ਵੀ ਦਿਖਾਉਂਦੇ ਬਾਈ ਤੁਹਾਨੂੰ ਸਵਾ ਚੌਂਤੀ ਬੀਜ ਲਾਇਆ ਪਿਆ ਵੀ ਸਵਾ ਚੌਂਤੀ ਨੂੰ ਕਰੇ ਡੋਡੀ ਨਹੀਂ ਪਈ, ਹਾਈਬ੍ਰਿਡ ਹੈ। ਸਵਾ ਸਤਾਈ ਨੂੰ ਵੀ ਪੈ ਗਈ ਬਾਈ। ਆਹ ਦੇਖੋ ਡੋਡੀ ਕਿਹੜੇ ਹਿਸਾਬ ਨਾਲ ਡੋਡੀ ਪਈ ਵੀ ਬੀਜਾਂ ਨੂੰ ਐਤਕੀ, ਪਤਾ ਨਹੀਂ ਬਾਈ ਕਿੱਦਾਂ ਦਾ ਸਮਾਂ ਚੱਲਦਾ ਵੀ। ਜਿੰਨੇ ਵੀ ਬੀਜ ਆ ਟੋਟਲ ਬੀਜਾਂ ਨੂੰ ਬਾਈ, ਭੂਰੀ ਦੇ ਛੱਬੀ ਨੂੰ ਵੀ ਪੈ ਗਈ, ਜੱਗੇ ਦੇ ਸਵਾ ਚੌਂਤੀ ਨੂੰ, ਕਵੇਰੀ ਨੂੰ, ਕੋਈ ਬੀਜ ਇਹੋ ਜਿਹਾ ਨਹੀਂ ਬਾਈ ਜਿਹਨੂੰ ਨਹੀਂ ਡੋਡੀ ਪਈ ਐਤਕੀ। ਡੋਡੀ ਨੇ ਆਪਣਾ ਕਹਿ ਦਿਖਾਇਆ ਪਿਆ ਬਾਈ। ਆਹ ਦੇਖੋ, ਇਹਦਾ ਇਲਾਜ ਕੋਈ ਨਹੀਂ ਹੈਗਾ ਬਾਈ। ਜਿੱਦਾਂ ਦਾ ਮੌਸਮ ਚਾਹੀਦਾ ਧਾਨਾਂ ਨੂੰ ਬਾਈ, ਉੱਦਾਂ ਦਾ ਮੌਸਮ ਮਿਲਦਾ ਨਹੀਂ ਹੈਗਾ। ਉਹਦੇ ਕਰਕੇ ਫਿਰ ਇਹ ਡੋਡੀ ਆਪਣਾ ਜਲਵਾ ਦਿਖਾ ਰਹੀ ਹੈ ਬਾਈ। ਵਿੱਚ ਵਿੱਚ ਤਾਂ ਕਿਤੇ ਜ਼ਿਆਦਾ ਹੈ, ਕਿਤੇ ਕਿਤੇ ਘੱਟ ਵੀ ਹੈ। ਇੱਕ ਤੁਹਾਨੂੰ ਰਸਤੇ 'ਚ ਇੱਥੇ ਮੈਨੂੰ ਤੱਗੀ ਮਿਲੀ ਤੇ ਉਹ ਦਿਖਾਉਂਦਾ ਤੱਗੀ 'ਚ ਵੀ ਕਿਹੜੇ ਹਿਸਾਬ ਨਾਲ ਡੋਡੀ ਪਈ ਪਿਆ। ਦੇਖੋ ਵੀ ਜੇ ਜਿਹੜੀ ਡੋਡੀ ਪੈ ਗਈ, ਡੋਡੀ ਤਾਂ ਆਪਣਾ ਕੰਮ ਕਰ ਗਈ ਬਾਈ। ਹੁਣ ਇਹ ਫੁੱਲ ਧੁੱਪ ਦੇ ਵਿੱਚ ਵਢਾਉਣੇ ਪੈਣੇ ਜਿੱਦਣ ਵਢਾਉਣੇ ਪੈਣੇ। ਜੇ ਮਾੜੀ ਮੋਟੀ ਉਸ ਸਮਾਂ ਵੱਢੋਗੇ ਬਾਈ, ਬਾ ਫਿਰ ਸਾਰੇ ਦਾਣੇ ਕਾਲੇ ਕਰ ਦੇਣੇ ਨੇ। ਆਹ ਦੇਖੋ ਡੋਡੀ ਦਾ ਜਲਵਾ। ਚਾਰ ਸੌ ਰੁਪਏ ਕਿਲੋ ਵਾਲਾ ਲਸਣ ਲਾਉਣਾ ਬਾਈ। ਸਰਦਾਰ ਕੰਮ ਕਿੰਨਾ ਕੁ ਲੈਂਦਾ ਹੈ? ਥੋੜਾ ਮਾਰਦਾ ਤੇ ਯਾਰ ਐ ਨਾ ਕਰ। ਮੈਨੇ ਬੰਟੀ ਨੇ ਕਿਹਾ, ਕਹਿੰਦਾ ਕੱਲ ਮੋਗੇ ਚੱਲੋ। ਜਾਣਾ
ਹਜੇ ਕੰਮ ਜਾਂ ਨਿਬੇੜ ਲਈਏ, ਚੱਲਦੇ ਆਂ ਫਿਰ।
ਨਹੀਂ? ਮੋਗੇ ਹੀ ਦੇਖ ਆਉਂਦੇ ਆ। ਮੋਗੇ ਬਹੁਤ ਤਕੜੀਆਂ ਮੰਡੀਆਂ ਐ, ਸੁਖਜੀਤ ਨਾਲ ਹੀ ਮੋਗੇ ਤੇ ਲਿਆਏ ਤੇ।
ਮੋਗਾ ਕਿਹੜੇ ਨੇੜੇ ਆ।
ਚੱਲ ਸੌ ਕਿਲੋਮੀਟਰ ਹੋਣਾ।
ਫੇਰ ਉੱਥੇ ਨਾ ਜਾ ਜਾਂਦਾ ਜਿੱਥੇ John Deere ਖੜਾ,
ਉੱਥੇ ਇੱਕ ਖੜਾ, ਉੱਥੇ ਗੜ ਹੈ।
ਤੇ ਅਗਲੇ ਦੇ ਘਰਾਂ ਖੜਾ।
ਨਹੀਂ, ਉਹਦਾ ਭਰੋਸਾ ਨਹੀਂ ਹੈਗਾ।
ਕਾਹਦੇ ਨੀ ਭਰੋਸਾ।
ਬਾਈ ਲਸਣ ਲਾਉਣਾ ਇਹ ਮੁੰਡੇ ਨੇ, ਚਾਰ ਸੌ ਰੁਪਏ ਕਿਲੋ ਮਿਲਿਆ, ਦੋ ਕਿਲੋ ਹੀ ਹੈ। ਗਾਹ ਨੂੰ ਬੀਜ ਤਿਆਰ ਕਰਕੇ ਮੈਨੇ ਹੋਰ ਵੀ ਲਿਆ ਸਕਦਾ।
ਬਹੁਤ ਆ, ਵਾਧੂ ਪਏ ਨੇ।
ਹਾਂ, ਵਾਧੂ ਹੈ ਨਾ। ਬਾੜੇ ਦੀ ਜਾਨ ਬਣਾਤੀ, ਬਾੜਾ ਵਧੀਆ ਬਣ ਗਿਆ। ਹਾਂ
ਪਤਾ ਨਹੀਂ ਹਮਕੋ तो गाड़ी है।
ਲੈ ਬਾ ਹੈ ਬਾੜਾ ਬਾੜਾ ਜੋ ਸਾਫ ਕਰਕੇ ਆਇਆ ਵਧੀਆ ਹੋ ਗਿਆ।
ਉੱਚਾ ਸੁਣਦਾ ਉਹਨੂੰ, ਉੱਚਾ ਸੁਣਦਾ ਉਹਨੂੰ।
ਮੈਨੇ ਹੈੱਡਫੋਨ ਲਾਇਆ ਉਹਦੇ, ਸੁਣਿਆ ਨਹੀਂ ਉਹਨੂੰ।
ਉਹ ਜੋ ਸਾਫ।